ਕਿ CBI ਦੇ ਉਨੱਤਰ ਸੌ ਯਾਨੀ ਕਿ ਸੱਤ ਹਜ਼ਾਰ ਤੋਂ ਮਹਿਜ਼ ਸੌ ਕੇਸ ਘੱਟ ਨੇ ਜਿਹੜੇ ਪੈਂਡਿੰਗ ਨੇ, ਤੇ ਇਸ ਵਿੱਚ ਵੀ ਅਜਿਹੇ ਕੇਸ ਕਿੰਨੇ ਨੇ ਜਿਹੜੇ ਵੀਹ ਸਾਲ ਤੋਂ ਪੈਂਡਿੰਗ ਨੇ?
ਉਹ ਕਹਿੰਦੇ ਵੀ ਛੇ ਸੌ ਅਠਵੰਜਾ ਕੇਸ CBI ਕੋਲੇ ਜਾਂਚ ਲਈ ਪੈਂਡਿੰਗ ਪਏ ਨੇ, ਜਾਂਚ ਹੀ ਨਹੀਂ ਸ਼ੁਰੂ ਹੋਈ ਹੋਈ ਉਹਨਾਂ ਦੀ। ਜਿਵੇਂ ਸਮਾਂ ਵਧਿਆ, ਜਿਹੜੀ ਦੋਸ਼ ਸਿੱਧ ਦਰ ਹੈ ਉਹ ਘਟ ਗਈ।
ਹੂੰ ਘਟ ਗਈ।
ਤੇ ਰੌਲਾ ਪ੍ਰਧਾਨ ਮੰਤਰੀ ਸਾਹਿਬ ਬਹੁਤ ਪਾਉਂਦੇ ਆ, ਤੇ ਇਹ ਪਿੰਜਰੇ ਦੇ ਤੋਤੇ ਜਿਹਨੂੰ ਕਹਿੰਦੇ ਹੁੰਦੇ ਸੀਗੇ ਆਪ CBI ਨੂੰ, ਉਹ ਦੂਜਿਆਂ ਦੇ ਗਲ ਪਾਉਣ ਵਾਸਤੇ ਹੈ। ਗੱਲਾਂ ਬਹੁਤ ਮਾਰਨੀਆਂ ਨੇ, ਪਰ ਜੇ ਇਹ ਚੀਜ਼ਾਂ ਨੂੰ ਫਾਸਟ ਟਰੈਕ ਅਦਾਲਤਾਂ ਨੂੰ ਸੌਂਪ ਕੇ ਸਮਾਂ ਵੱਧ ਕਰਾਇਆ ਜਾਵੇ। ਹੁਣ ਜਿਨ੍ਹਾਂ ਨੂੰ ਵੀਹ ਵੀਹ ਸਾਲ ਹੋ ਗਏ, ਕੀ ਰਹਿ ਗਿਆ ਉਹ ਕੇਸ?
ਸਤਿ ਸ਼੍ਰੀ ਅਕਾਲ ਜੀ, D five channel Punjabi ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਅੱਜ ਇੱਕ ਖਾਸ ਰਿਪੋਰਟ ਦੀ ਗੱਲ ਕਰਾਂਗੇ। ਗੱਲ ਕੇਸਾਂ ਦੀ ਕਰੀਏ ਤਾਂ ਲੰਬੇ ਸਮੇਂ ਤੋਂ ਸੁਪਰੀਮ ਕੋਰਟ, ਹਾਈ ਕੋਰਟ ਦੇ ਵਿੱਚ ਕੇਸ ਲਟਕਦੇ ਰਹਿੰਦੇ ਨੇ। ਕਈ ਵਾਰ ਦਸ, ਪੰਦਰਾਂ, ਵੀਹ ਸਾਲ ਜਾਂ ਫਿਰ ਕਹਿ ਲਓ ਕਿ ਦੂਸਰੀ ਤੋਂ ਤੀਸਰੀ ਪੀੜ੍ਹੀ ਵੀ ਆ ਜਾਂਦੀ ਹੈ ਕਿ ਕੇਸ ਲਗਾਤਾਰ ਉਸੇ ਤਰ੍ਹਾਂ ਜਿਹੜੇ ਚੱਲਦੇ ਰਹਿੰਦੇ ਨੇ। ਹਾਲਾਂਕਿ ਇਸ ਬਾਰੇ ਕੁਝ ਦਿਨ ਪਹਿਲਾਂ ਜਿਹੜੇ ਰਾਸ਼ਟਰਪਤੀ ਨੇ ਉਹਨਾਂ ਨੇ ਵੀ ਕਿਹਾ ਸੀ ਕਿ ਜਿਹੜਾ ਸੱਭਿਆਚਾਰ ਹੈ ਇਸ ਨੂੰ ਲੈ ਕੇ ਕਿ ਤਰੀਕ ਤੇ ਤਰੀਕ ਅੱਗੇ ਜਾ ਰਹੀ ਹੈ ਉਹ ਨਹੀਂ ਹੋਣਾ ਚਾਹੀਦਾ। ਇਸੇ ਮਾਮਲੇ ਦੇ ਵਿੱਚ ਅੱਜ ਇੱਕ ਰਿਪੋਰਟ ਖਾਸ ਸਾਹਮਣੇ ਆਈ ਹੈ ਜਿਸ ਵਿੱਚ ਇਹ ਦੱਸਿਆ ਗਿਆ ਹੈ ਕਿ CBI ਦੇ ਉਨੱਤਰ ਸੌ ਯਾਨੀ ਕਿ ਸੱਤ ਹਜ਼ਾਰ ਤੋਂ ਮਹਿਜ਼ ਸੌ ਕੇਸ ਘੱਟ ਨੇ ਜਿਹੜੇ ਪੈਂਡਿੰਗ ਨੇ, ਤੇ ਇਸ ਵਿੱਚ ਵੀ ਅਜਿਹੇ ਕੇਸ ਕਿੰਨੇ ਨੇ ਜਿਹੜੇ ਵੀਹ ਸਾਲ ਤੋਂ ਪੈਂਡਿੰਗ ਨੇ। ਇਸ ਸੰਬੰਧਿਤ ਜ਼ਿਆਦਾ ਗੱਲਬਾਤ ਕਰਦੇ ਹਾਂ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਹੋਣਾ ਦੇ ਨਾਲ। ਢਿੱਲੋਂ ਸਾਹਿਬ, ਕਿਸ ਕਿਵੇਂ ਦੇਖਦੇ ਹੋ ਇਸ ਸਥਿਤੀ ਨੂੰ ਕਿ ਇੰਨੇ ਕੇਸ ਤੇ ਉਹ ਵੀ ਲੰਬੇ ਸਮੇਂ ਤੋਂ ਚੱਲ ਰਹੇ ਨੇ? ਜੀ।
ਮੈਨੂੰ ਇਉਂ ਲੱਗਦਾ ਹੈ ਜਿਹੜੇ ਸਾਡੇ ਸੁਪਰ ਕਵੀ ਸੀਗੇ ਸੁਰਜੀਤ ਪਾਤਰ, ਉਹਨਾਂ ਨੇ ਇਹ ਰਿਪੋਰਟ ਪਹਿਲਾਂ ਹੀ ਪੜ੍ਹ ਲਈ ਹੋਣੀ ਹੈ।
ਹੂੰ
ਉਹਨਾਂ ਨੇ ਲਿਖਿਆ ਕਿ ਇਸ ਅਦਾਲਤ ਵਿੱਚ ਬੰਦੇ ਬਿਰਖ ਹੋ ਗਏ, ਫੈਸਲੇ ਸੁਣਦਿਆਂ ਸੁਣਦਿਆਂ ਥੱਕ ਗਏ।
ਜੀ।
ਉਹ ਕਹਿ ਕੇ ਤੁਸੀਂ ਉਜੜੀ ਕਰੇ ਜਾਓ, ਕਿੰਨਾ ਕੁ ਚਿਰ ਹੋਰ ਇੱਥੇ ਇਹ ਇੰਤਜ਼ਾਰ ਕਰਦੇ ਰਹਿਣਗੇ।
ਹੂੰ
CBI ਦੇ ਵਿੱਚ ਇੱਕ ਕੇਂਦਰੀ ਵਿਜੀਲੈਂਸ ਕਮਿਸ਼ਨ ਹੈ, ਉਹਦੀ ਇੱਕ ਰਿਪੋਰਟ ਜਾਰੀ ਹੋਈ ਹੈ। ਰਿਪੋਰਟ ਕੀ ਕਹਿੰਦੀ ਹੈ? ਉਨੱਤਰ ਸੌ ਕੇਸ ਵੱਖ-ਵੱਖ ਥਾਵਾਂ ਤੇ ਬਕਾਇਆ ਪਏ ਨੇ। ਦੋ ਹਜ਼ਾਰ ਤੇਈ ਚ CBI ਨੇ ਅੱਠ ਸੌ ਤਿਹੱਤਰ ਕੇਸਾਂ ਦੀ ਜਾਂਚ ਕੀਤੀ ਹੈ।
ਜੀ।
ਤਿੰਨ ਸੌ ਇਕਾਹਠ ਕੇਸ ਵੀਹ ਸਾਲ ਤੋਂ ਵੱਧ ਸਮੇਂ ਤੋਂ ਲਟਕੇ ਹੋਏ ਨੇ।
ਹੂੰ
ਤੇ ਜੇ ਅਸੀਂ ਕੁੱਲ ਚੀਜ਼ ਨੂੰ ਇਹਨੂੰ ਦੇਖੀਏ, ਉਹ ਕਹਿੰਦੇ ਵੀ ਛੇ ਸੌ ਅਠਵੰਜਾ ਕੇਸ CBI ਕੋਲੇ ਜਾਂਚ ਲਈ ਪੈਂਡਿੰਗ ਪਏ ਨੇ, ਜਾਂਚ ਹੀ ਨਹੀਂ ਸ਼ੁਰੂ ਹੋਈ ਹੋਈ ਉਹਨਾਂ ਦੀ।
ਜੀ।
ਇਹਦੇ ਦੌਰਾਨ ਬਹੁਤ ਸਾਰੇ ਪੁਰਾਣੇ ਪੁਰਾਣੇ ਕੇਸ ਹੈ। ਇਕੱਤੀ ਦਸੰਬਰ ਦੋ ਹਜ਼ਾਰ ਤੇਈ ਅਦਾਲਤਾਂ ਵਿੱਚ ਉਨੱਤਰ ਸੌ ਤਿੰਨ ਮਾਮਲੇ ਲੰਬਿਤ ਪਏ ਹੈ।
ਹੂੰ
ਅੱਠ ਸੌ ਤਿਹੱਤਰ ਜਿਵੇਂ ਪਹਿਲਾਂ ਦੱਸ ਕੇ ਹਟਿਆ, ਰਿਪੋਰਟ ਮੁਤਾਬਕ CBI ਨੇ ਮੁਲਜ਼ਮਾਂ ਵੱਲੋਂ ਬਾਰਾਂ ਹਜ਼ਾਰ ਸੱਤ ਸੌ ਤਿਹੱਤਰ ਅਪੀਲਾਂ ਜਾਂ ਮੁੜ ਵਿਚਾਰ ਦੀਆਂ ਪਟੀਸ਼ਨਾਂ ਹਾਈ ਕੋਰਟ ਤੇ ਸੁਪਰੀਮ ਕੋਰਟ ਵਿੱਚ ਲਟਕਾ ਅਵਸਥਾ 'ਚ ਨੇ।
ਜੀ।
ਪੰਜ ਸੌ ਇੱਕ ਕੇਸ ਵੀਹ ਸਾਲਾਂ ਤੋਂ ਨੇ।
ਜੀ।
ਗਿਆਰਾਂ ਸੌ ਅਠੱਤੀ ਮਾਮਲੇ ਉਹ ਨੇ ਜਿਹੜੇ ਪੰਦਰਾਂ ਸਾਲਾਂ ਤੋਂ ਹੈ, ਵੀਹ ਸਾਲ ਤੋਂ ਘੱਟ ਹੈਗਾ, ਤੇ ਅਠੱਤੀ ਸੌ ਪੰਜਾਹ ਕੇਸ ਨੇ ਜਿਹੜੇ ਪੰਜ ਸਾਲਾਂ ਤੋਂ ਵੱਧ, ਦਸ ਸਾਲਾਂ ਤੋਂ ਘੱਟ ਹੈ,
ਜੀ। ਜੀ।
ਦਸ ਸਾਲ ਤੋਂ ਘੱਟ ਨੇਗੇ। ਪੱਚੀ ਸੌ ਚੁਰੰਜਾ ਕੇਸ ਹੈ ਜਿਹੜੇ ਦੋ ਸਾਲਾਂ ਤੋਂ ਘੱਟ ਸਮੇਂ ਤੋਂ ਅਜੇ ਵੀ ਲਟਕ ਅਵਸਥਾ ਦੇ ਵਿੱਚ ਨੇ, ਪੈਂਡਿੰਗ ਪਏ ਨੇ।
ਜੀ।
ਸੋ ਜਿਹੜੇ ਬਿਆਸੀ ਕੇਸ ਨੇ ਉਹ ਮੁਲਾਜ਼ਮਾਂ ਵਿਰੁੱਧ ਵਿਭਾਗੀ ਕਾਰਵਾਈ ਦੇ ਨੇ।
ਹੂੰ।
ਇਹਦੇ ਵਿੱਚ ਜਿਵੇਂ ਆਪਾਂ ਸਾਰਾ ਦੱਸਿਆ ਕਿ ਦੋ ਹਜ਼ਾਰ ਤੇਈ ਦੌਰਾਨ ਆਮਦਨ ਤੋਂ ਵੱਧ ਜਾਇਦਾਦ ਦੇ ਸੈਂਤੀ ਦਰਜ ਕੇਸ ਕੀਤੇ ਗਏ।
ਜੀ।
ਅੱਠ ਸੌ ਛਿਹੱਤਰ ਮਾਮਲਿਆਂ 'ਚ ਇਕਾਨਵੇਂ ਮਾਮਲੇ ਸੰਵਿਧਾਨਕ ਅਦਾਲਤਾਂ ਦੇ ਤੇ ਕੁਝ ਦੂਸਰੇ ਨੇ। ਦੋ ਹਜ਼ਾਰ ਤੇਈ ਵਿੱਚ ਛੇ ਸੌ ਚੁਹੱਤਰ ਲੋਕ ਜਿਹੜੇ ਆਫੀਸਰ ਨੇ, ਸਰਕਾਰੀ ਅਧਿਕਾਰੀ ਨੇ, ਉਹਨਾਂ ਦੇ ਉਹਦੇ ਵਿੱਚੋਂ ਇੱਕ ਸੌ ਪਚਾਨਵੇਂ ਗਜ਼ਟਡ ਅਧਿਕਾਰੀ ਨੇ।
ਜੀ, ਹੂੰ। ਹੂੰ।
ਸੋ ਇਹ ਜਿਹੜੇ ਰਿਪੋਰਟ ਜਦੋਂ ਸਾਹਮਣੇ ਆਉਂਦੀ ਹੈ, ਦੋ ਹਜ਼ਾਰ ਤੇਈ ਵਿੱਚ ਇਹਨਾਂ ਦਾ ਜਿਹੜਾ ਦੋਸ਼ ਸਿੱਧ ਦਰ ਹੈ ਉਹ ਹੈਗੀ ਹੈ ਇਕਹੱਤਰ ਪੁਆਇੰਟ ਸੰਤਾਲੀ ਪਰਸੈਂਟ ਤੇ ਤੇਈ ਤੇਈ ਦੀ ਗੱਲ ਹੈ, ਬਾਈ ਦੇ ਵਿੱਚ ਸੀਗੇ ਚੁਹੱਤਰ ਦਸ਼ਮਲਵ ਪੰਜ ਨੌ ਪਰਸੈਂਟ।
ਜੀ। ਜੀ। ਹੂੰ।
ਭਾਵ ਜਿਵੇਂ ਸਮਾਂ ਵਧਿਆ ਜਿਹੜੀ ਦੋਸ਼ ਸਿੱਧ ਦਰ ਹੈ ਉਹ ਘਟ ਗਈ, ਤੇ ਰੌਲਾ ਪ੍ਰਧਾਨ ਮੰਤਰੀ ਸਾਹਿਬ ਬਹੁਤ ਪਾਉਂਦੇ ਆ, ਤੇ ਇਹ ਪਿੰਜਰੇ ਦੇ ਤੋਤੇ ਜਿਹਨੂੰ ਕਹਿੰਦੇ ਹੁੰਦੇ ਸੀਗੇ ਆਪ CBI ਨੂੰ, ਉਹ ਦੂਜਿਆਂ ਦੇ ਗਲ ਪਾਉਣ ਵਾਸਤੇ ਹੈ।
ਹੂੰ ਘਟ ਗਈ।
ਤੇ ਇੰਨੇ ਇੰਨੇ ਕੇਸ ਬਕਾਇਆ ਰਹਿਣ, ਫਿਰ ਡੀ ਵਾਈ ਚੰਦਰਚੂੜ ਸਾਹਿਬ ਵੀ ਕਹਿੰਦੇ ਆ ਤੇ ਰਾਸ਼ਟਰਪਤੀ ਸਾਹਿਬ ਵੀ ਕਹਿੰਦੇ ਆ, ਗੱਲਾਂ ਬਹੁਤ ਮਾਰਨੀਆਂ ਨੇ, ਪਰ ਜੇ ਇਹ ਚੀਜ਼ਾਂ ਨੂੰ ਫਾਸਟ ਟਰੈਕ ਅਦਾਲਤਾਂ ਨੂੰ ਸੌਂਪ ਕੇ ਸਮਾਂ ਵੱਧ ਕਰਾਇਆ ਜਾਵੇ। ਹੁਣ ਜਿਨ੍ਹਾਂ ਨੂੰ ਵੀਹ ਵੀਹ ਸਾਲ ਹੋ ਗਏ, ਕੀ ਰਹਿ ਗਿਆ ਉਹ ਕੇਸ 'ਚ?
ਹੂੰ ਜੀ।
ਜੇ ਅੱਜ ਉਹਨਾਂ ਨੂੰ ਬਰੀ ਕਰ ਦਿੱਤਾ ਜਾਵੇ, ਜਿੰਨਾ ਚਿਰ ਉਹ ਜੇਲ੍ਹਾਂ 'ਚ ਰਹੇ ਉਹ ਸਮਾਂ ਕੌਣ ਦੇਵੇਗਾ, ਕਰੇ ਕਰੇਗਾ।
ਭਰਪਾਈ ਕੌਣ ਕਰੇਗਾ? ਜੀ।
ਸੋ ਇਹ ਬੜੀ ਅੱਖਾਂ ਖੋਲ੍ਹਣ ਵਾਲੀ ਰਿਪੋਰਟ ਹੈ ਜਿਹੜੀ ਆਪਦੇ ਵੇਰਵੇ ਆਪਾਂ ਸਾਂਝੇ ਕੀਤੇ ਨੇ।
ਜੀ ਬਿਲਕੁਲ। ਸੋ ਤੁਸੀਂ ਦੇਖਿਆ ਕਿ ਕਿੰਨੇ ਕਿੰਨੇ ਕੇਸ ਕਿੰਨੇ ਕਿੰਨੇ ਸਮੇਂ ਤੋਂ ਚੱਲ ਰਹੇ ਆ ਤੇ ਕਿੰਨੇ ਲੰਬੇ ਚੱਲ ਰਹੇ ਆ, ਵੱਡੀ ਗੱਲ ਹੈ ਇਹ। ਸੋ ਇਸੇ ਤਰ੍ਹਾਂ ਕੋਈ ਹੋਰ ਰਿਪੋਰਟ ਹੈ ਜਿਹੜੀ ਉਹ ਵੀ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।